ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਧਰਮਕੋਟ ਪੱਤਨ ਪਿੰਡ। ਜੇ ਇਤਿਹਾਸ ਦੀ ਗੱਲ ਕਰੀਏ ਤੇ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਵੀ ਇੱਥੇ ਤੀਹ ਸਾਲ ਤੋਂ ਪਹਿਲਾਂ, ਲਗਭਗ ਜਿਵੇਂ ਕਹਿੰਦੇ ਆ ਅਠੱਤੀ ਸਾਲ ਬਾਅਦ ਰਾਵੀ ਦਾ ਪਾਣੀ ਉਹਨਾਂ ਆਇਆ ਹੈ। ਤੇ ਅਠੱਤੀ ਕੁ ਸਾਲ ਪਹਿਲਾਂ ਇੱਥੇ ਰਾਵੀ ਵਗਦੀ ਸੀ। ਫਿਰ ਉਸ ਤੋਂ ਬਾਅਦ ਜਦੋਂ ਡੈਮ ਬਣ ਕੇ ਪਾਣੀ ਪਿੱਛੇ ਹਟ ਗਿਆ ਤੇ ਲੋਕਾਂ ਨੂੰ ਜ਼ਮੀਨਾਂ ਰਜਿਸਟਰ ਹੋ ਗਈਆਂ। ਫਿਰ ਸਮਾਂ ਫਿਰ ਬਦਲਿਆ ਤੇ ਰਾਵੀ ਨੇ ਜਿਹੜਾ ਰਾਵੀ ਦਾ ਆਪਣੀ ਜ਼ਮੀਨ ਸੀ ਉਹ ਵਾਪਸ ਲੈਣ ਦੀ ਇੱਕ ਵਾਰ ਫਿਰ ਕੋਸ਼ਿਸ਼ ਕੀਤੀ। ਦਰਿਆਵਾਂ ਨੂੰ ਜੇ ਦਰਿਆਵਾਂ ਦੇ ਰਾਹ ਨੱਪੇ ਜਾਂਦੇ ਆ ਤੇ ਫਿਰ ਦਰਿਆ ਇਹੋ ਜਿਹੇ ਕੰਮ ਕਰਦੇ ਆ। ਤੁਸੀਂ ਆਹ ਜਾ ਕੇ ਵੇਖੋ, ਆ ਸਾਰੀ ਏਡੇ ਏਡੇ ਸਫੈਦੇ, ਆਪਾਂ ਸੋਚ ਵੀ ਨਹੀਂ ਸਕਦੇ ਕਿਵੇਂ ਮੁੱਢੋਂ ਇਹਨਾਂ ਨੇ ਸਫੈਦੇ, ਦਰਿਆ ਨੇ, ਦਰਿਆ ਦੇ ਪਾਣੀ ਨੇ ਸਫੈਦੇ ਪੱਟੇ ਨੇ। ਕਹਿਣ ਦਾ ਭਾਵ ਇਹ ਹੈ ਵੀ ਕੁਦਰਤ ਨਾਲ ਜਿਹੜੀ ਛੇੜਛਾੜ ਸਰਕਾਰਾਂ ਕਰਦੀਆਂ ਨੇ, ਡੈਮ ਬਣਾਉਂਦੀਆਂ ਨੇ, ਉਹਨਾਂ ਦੇ ਕਰਕੇ ਨੁਕਸਾਨ ਲੋਕਾਂ ਦਾ ਹੀ ਹੁੰਦਾ ਹੈ। ਹਮੇਸ਼ਾ ਜਿਹੜੀ ਨੁਕਸਾਨ ਦੀ, ਜਿਹੜੀ ਡੈਮੇਜ ਦੀ ਜਿਹੜੀ ਕਾਸਟ ਆ, ਉਹ ਕਿਹਨੂੰ ਪੇ ਕਰਨੀ ਪੈਂਦੀ? ਆਮ ਲੋਕਾਂ ਨੂੰ। ਪਿੱਛੇ ਕਹਿੰਦੇ ਵੀ ਦਰਿਆ ਦੀ ਇੱਕ ਭੈਣ ਹੁੰਦੀ ਸੀ ਕਿਰਨ, ਇੱਕ ਸੱਕੀ, ਇਹ ਉਹਨਾਂ ਚੋਂ ਵੀ ਪਾਣੀ ਬਹੁਤ ਜ਼ਿਆਦਾ ਆਇਆ ਤੇ ਉਹ ਪਾਣੀ ਸਾਰਾ ਕੰਬਾਈਨ ਹੋ ਕੇ ਪੂਰੇ ਮਾਝੇ ਦੇ ਵਿੱਚ ਮਾਰ ਪਈ ਆ। ਤੇ ਅਸੀਂ ਹੁਣ ਥੋੜੀ ਦੇਰ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਇੱਥੋਂ ਜਿਹੜੇ ਅੱਜ ਲੋਕ ਲੋਕ ਕਹਿੰਦੇ ਵੀ ਸਾਡੀ ਰਜਿਸਟਰਡ ਜ਼ਮੀਨ ਆ, ਕਦੇ ਰਾਵੀ ਦੀ ਹੁੰਦੀ ਸੀ। ਤੇ ਬਾਕੀ ਜੋ ਮਾਹੌਲ ਆ ਅੱਗੇ ਤੁਹਾਨੂੰ ਦਿਖਾਵਾਂਗੇ ਜੀ। ਧੰਨਵਾਦ।